ਸਾਡੀ ਭਾਰਤ ਦੀ ਜਿਹੜੀ ਸੰਸਕ੍ਰਿਤੀ ਆ, ਉਹ ਚੇਤਨ ਨੂੰ ਪੂਜਣ ਵਾਲੀ ਹੈ, ਜੜ ਨੂੰ ਨਹੀਂ ਪੂਜਣ ਵਾਲੀ ਹੈਗੀ। ਔਰ ਸਾਡੇ ਵੇਖੋ ਤਿਉਹਾਰ ਆ, ਦੀਵਾਲੀ ਆ, ਦੁਸਹਿਰਾ ਵਾ, ਗੁਰਪੁਰਬ ਆ, ਹੋਰ ਵੀ ਕਿਸੇ ਬਹੁਤ ਜ਼ਿਆਦਾ ਤਿਉਹਾਰ ਆ ਜਿਹਦੇ ਵਿੱਚ ਜੀਵਨ ਦਾ ਪ੍ਰਮਾਣ ਸਾਨੂੰ ਦੇਖਣ ਨੂੰ ਮਿਲਦਾ। ਪਰ ਸਾਡੀ ਸੰਸਕ੍ਰਿਤੀ ਦੇ ਵਿੱਚ ਇੱਕ ਅਜਿਹਾ ਜਿਹੜਾ ਇੱਕ ਪ੍ਰਹਾਰ ਕੀਤਾ ਜਾ ਰਿਹਾ ਵਾ, ਇੱਕ ਹੈਲੋਵਿਨ ਡੇ ਨਾਂ ਦਾ ਵੱਖਰਾ ਹੀ ਇੱਕ ਚੀਜ਼ ਵਾੜ ਦਿੱਤੀ ਗਈ ਆ। ਔਰ ਸਕੂਲਾਂ ਦੇ ਵਿੱਚ ਔਰ ਵੱਡੇ ਵੱਡੇ ਹੋਟਲਾਂ ਦੇ ਵਿੱਚ ਹੈਲੋਵਿਨ ਡੇ ਦੇ ਨਾਂ ਤੇ ਜਿਹੜਾ ਵਾ ਇਹ ਸ਼ੈਤਾਨ ਦੀ ਪੂਜਾ ਕੀਤੀ ਜਾ ਰਹੀ ਹੈ। ਸਾਡੀ ਸੰਸਕ੍ਰਿਤੀ ਆ, ਅਸੀਂ ਭਗਵਾਨ ਨੂੰ ਪੂਜਦੇ ਆ, ਚੇਤਨ ਚੀਜ਼ ਨੂੰ ਪੂਜਦੇ ਆ, ਇਹ ਜੜ ਚੀਜ਼ ਨੂੰ ਪੂਜਦੇ ਆ। ਸਿਮਿਲਰ ਜਿਹੀ ਚੀਜ਼ ਹੈ, ਜਿਸ ਤਰ੍ਹਾਂ ਕਿ ਸਾਡੇ ਸਰਾਧ ਆਉਂਦੇ ਆ, ਸਰਾਧਾਂ ਦੇ ਵਿੱਚ ਅਸੀਂ ਪਿੱਤਰਾਂ ਨੂੰ ਪੂਜਦੇ ਆ, ਪਰ ਅਸੀਂ ਕਿਸੇ ਵੀ ਮੁਰਦਿਆਂ ਦੀ ਵੇਸ਼ਭੂਸ਼ਾ ਨਹੀਂ ਧਾਰਨ ਕਰਦੇ, ਕੁਝ ਨਹੀਂ ਕਰਦੇ। ਇਹ 31 ਅਕਤੂਬਰ ਨੂੰ ਜਿਹੜਾ ਇੱਕ ਇਹਨਾਂ ਦਾ ਆਂਦਾ ਵਾ, ਜਿਹੜੀ ਪੱਛਮੀ ਇਹਨਾਂ ਦੀ ਦੇਸ਼ਾਂ ਦੇ ਵਿੱਚ ਇਹ ਹੈਲੋਵਿਨ ਡੇ ਮਨਾਉਂਦੇ ਆ, ਪਰ ਉਹਦੇ ਵਿੱਚ ਕੀ ਕਰਦੇ ਆ, ਇਹ ਆਪਣੇ ਸ਼ਕਲਾਂ ਉਹੋ ਜਿਹੀਆਂ ਬਣਾ ਕੇ, ਭੂਤਾਂ ਵਾਲੀਆਂ ਸ਼ਕਲਾਂ ਬਣਾ ਕੇ, ਹੋਰ ਬੇਕਾਰ ਦੀਆਂ ਜਿਹਨੂੰ ਕਹਿ ਦਈਏ ਨਾ, ਬਹੁਤ ਹੋਰ ਤਰ੍ਹਾਂ ਦੀਆਂ, ਇਸ ਤਰ੍ਹਾਂ ਕੋਈ ਮਰਿਆ ਬੰਦਾ, ਕੋਈ ਐਕਸੀਡੈਂਟ, ਜਿਹੜੀ ਬਾਂਹ ਵੱਢੀ, ਇਸ ਤਰੀਕੇ ਦੀਆਂ ਕੋਸਟਿਊਮ ਪਾ ਕੇ ਕਰਦੇ ਆ। ਹੁਣ ਉਹੀ ਕਲਚਰ ਜਿਹੜਾ ਵਾ ਸਾਡੇ ਲੋਕਾਂ ਦੇ ਉੱਪਰ ਥੋਪਿਆ ਜਾ ਰਿਹਾ ਵਾ ਔਰ ਸਾਡੇ ਲੋਕ ਜਿਹੜੇ ਆ ਉਹਨੂੰ ਬੜੇ ਤਰੀਕੇ ਨਾਲ welcome ਕਰਦੇ ਪਏ ਆ। ਇੱਕ ਛੋਟੀ ਜਿਹੀ ਉਦਾਹਰਨ ਵਾ, ਹੁਣ ਇਸ ਸਮੇਂ ਇਹ ਜਿਹੜੇ ਅੰਮ੍ਰਿਤਸਰ ਦੇ, ਅੰਮ੍ਰਿਤਸਰ ਦੇਖੋ ਗੁਰੂ ਨਗਰੀ ਆ, ਗੁਰੂ ਰਾਮਦਾਸ ਮਹਾਰਾਜ ਦੀ ਜਿਹੜੀ ਵਸਾਈ ਨਗਰੀ ਆ, ਪਵਿੱਤਰ ਗੁਰੂ ਨਗਰੀ ਆ, ਜਿਹੜੀ ਆਪਣਾ ਜਿੱਥੇ ਹਰਮੰਦਰ ਸਾਹਿਬ ਆ, ਦੁਰਗਿਆਣਾ ਤੀਰਥ ਆ, ਵਾਲਮੀਕੀ ਆਸ਼ਰਮ ਆ, ਔਰ ਉਸ ਧਰਤੀ ਦੇ ਉੱਪਰ ਇਹੋ ਜਿਹੀਆਂ ਹਰਕਤਾਂ ਹੋਣੀਆਂ ਬਹੁਤ ਹੀ ਮੰਦਭਾਗੀ ਘਟਨਾ ਵਾ। ਔਰ ਤੁਸੀਂ ਇਹ ਚੀਜ਼ ਦੇਖੋ, ਇੱਕ ਪਾਸੇ ਤੇ ਸਾਡੇ ਤਿਉਹਾਰ ਆ, ਜਿਸ ਤਰ੍ਹਾਂ ਜਨਮ ਅਸ਼ਟਮੀ ਕਰ ਲਓ ਤੁਸੀਂ, ਦੀਵਾਲੀ ਕਰ ਲਓ, ਜਾਂ ਆਹ ਵੇਸ਼ਭੂਸ਼ਾ ਜਿਹੜੀ ਆ ਸਾਡੇ ਬੱਚੇ ਪਾਉਂਦੇ ਸੀਗੇ। ਔਰ ਦੂਸਰੀ ਆ ਇੱਕ ਆਹ ਵਾ, ਰੈਸਟ ਇਨ ਪੀਸ ਲਿਖਿਆ ਹੋਇਆ ਵਾ। ਕਿ ਜਿਹੜੇ ਮਾਂ ਪਿਓ ਆ, ਪਹਿਲਾਂ ਤਾਂ ਮਾਂ ਪਿਓ ਨੂੰ ਮੈਂ ਇਹੋ ਜਿਹੀਆਂ ਲਾਹਨਤਾਂ ਪਾਵਾਂਗਾ ਕਿ ਵੀ ਤੁਸੀਂ ਆਪਣੇ ਬੱਚਿਆਂ ਨੂੰ ਜਿਹੜਾ ਵਾ ਕਿ ਮੁਰਦਿਆਂ ਦੇ ਰੂਪ ਦੇ ਵਿੱਚ ਦੇਖਣਾ ਚਾਹੋਗੇ। ਇੱਕ ਸਾਡੀ ਇੱਕ ਫੁੱਲਾਂ ਦੀ ਕਿਆਰੀ ਆ, ਔਰ ਜੇ ਛੋਟੇ ਛੋਟੇ ਫੁੱਲ ਆ, ਉਹਨਾਂ ਨੂੰ ਤੁਸੀਂ ਉਜਾੜਨ ਨੂੰ ਫਿਰਦੇ ਪਏ ਜੇ। ਔਰ ਕੀ ਸਕੂਲਾਂ ਨੇ ਐਕਟੀਵਿਟੀਜ਼ ਦੇ ਨਾਂ ਦੇ ਵਿੱਚ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਪਹਿਲਾਂ ਤੇ ਆਪਾਂ ਆਹ ਹੀ ਸੁਣਨ ਨੂੰ ਮਿਲਦਾ ਸੀ ਕਿ ਇਹ ਪੱਛਮੀ ਚੀਜ਼ਾਂ ਹੈਗੀਆਂ ਵਾ, ਕਨਵੈਂਟ ਸਕੂਲਾਂ ਦੀਆਂ ਦੇਣ ਹੈਗੀਆਂ ਵਾ, ਪਰ ਕਈ ਜਿਹੜੇ ਐਸੇ ਸਕੂਲ ਆ ਜਿਹੜੇ ਹੈ ਤੇ ਸਨਾਤਨੀ ਸਕੂਲ ਆ, ਪਰ ਉਹਨਾਂ ਦੇ ਵਿੱਚ ਵੀ ਇਹੋ ਜਿਹੀਆਂ ਲਾਹਨਤਾਂ ਵਾਲੀਆਂ ਚੀਜ਼ਾਂ ਜਿਹੜੀਆਂ ਦਿਖਾਈ ਜਾ ਰਹੀਆਂ। ਮੇਰੇ ਕੋਲ ਵੀਡੀਓਜ਼ ਹੈਗੀਆਂ ਵਾ, ਫੋਟੋਗ੍ਰਾਫਸ ਆ। ਔਰ 31 ਤਰੀਕ ਨੂੰ ਜਿਹੜਾ ਇਹ ਸ਼ਹਿਰ ਦੇ ਕਈ ਨਾਮੀ ਹੋਟਲਾਂ ਦੇ ਵਿੱਚ ਜਿਹੜਾ ਇਹ ਹੈਲੋਵਿਨ ਡੇ ਦੇ ਨਾਂ ਤੇ ਜਿਹੜਾ ਵਾ ਇੱਕ ਅਸ਼ਲੀਲਤਾ ਵੀ ਪਰੋਸੀ ਜਾਂਦੀ ਹੈ ਉਹਦੇ ਵਿੱਚ, ਔਰ ਦਾਰੂ ਸਿੱਕਾ ਹਰ ਇੱਕ ਚੀਜ਼ ਚੱਲਦੀ ਆ।
ਔਰ ਇੰਨੀਆਂ ਕੁ ਮਾੜੀਆਂ ਚੀਜ਼ਾਂ ਉਹਦੇ ਵਿੱਚ ਮੇਕਅਪ ਕਰਕੇ ਜਾਂਦੇ ਆ, ਮੁਰਦਿਆਂ ਦੀਆਂ ਸ਼ਕਲਾਂ ਬਣਾ ਬਣਾ ਕੇ ਜਾਂਦੇ ਆ। ਔਰ ਇਹੋ ਜਿਹੀ ਅਸੀਂ ਜਦੋਂ ਸ਼ੈਤਾਨ ਨੂੰ ਪੂਜਾਂਗੇ ਤੇ ਫਿਰ ਆਉਣ ਵਾਲਾ ਜਿਹੜਾ ਸਾਡਾ ਫਿਊਚਰ ਆ ਜਾਂ ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਆ, ਉਹ ਕਿਤੇ ਰੱਬ ਨੂੰ ਪੂਜੂਗੀ? ਇੱਕ ਪਾਸੇ ਆਪਣੇ ਲੋਕ ਜਿਹੜੇ ਆ ਉਹ ਛੱਡ ਛੱਡ ਕੇ ਵਿਦੇਸ਼ੀ ਧਰਮਾਂ ਨੂੰ ਪੂਜੀ ਜਾ ਰਹੇ ਆ, ਔਰ ਦੂਸਰੇ ਪਾਸੇ ਹਰ ਪਾਸਿਓਂ ਘੇਰ ਘੇਰ ਕੇ ਜਿਹੜਾ ਵਾ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਸਾਡੀ ਆਉਣ ਵਾਲੀ ਜਿਹੜੀ ਨਸਲ ਆ, ਉਹਨੂੰ ਖਰਾਬ ਕੀਤਾ ਜਾ ਰਿਹਾ ਵਾ। ਔਰ ਸਕੂਲ ਜਿਹੜੇ ਆ ਬਿਲਕੁਲ ਜਿਹੜੇ ਕਿੰਡਰਗਾਰਟਨਸ ਹੁੰਦੇ ਆ, ਉਹਨਾਂ ਦੇ ਵਿੱਚ ਇਹ ਚੀਜ਼ਾਂ ਦਿਖਾਈਆਂ ਜਾ ਰਹੀਆਂ।
ਲੱਕੀ ਜੀ, ਕਾਰਨ ਕੀ ਸਮਝਦੇ? ਤੁਸੀਂ ਸਕੂਲਾਂ ਦਾ ਨਾਂ ਲਿਆ, ਹੁਣ ਹੋਟਲ 'ਚ ਤੁਸੀਂ ਕਹਿ ਰਹੇ ਹੋ ਰਿਹਾ, ਕਾਰਨ ਕੀ ਸਮਝਦੇ ਲੋਕਾਂ ਨੂੰ ਇਹ ਕਿਉਂ ਹੋਣਾ ਪੈ ਰਿਹਾ? ਤੇ ਬਾਹਰ ਅੱਗੇ ਤੁਸੀਂ ਵੇਖਿਆ ਹਾਲੀਵੁੱਡ ਮੂਵੀ ਦੇਖੀ ਦੀਆਂ ਸੀਗੀਆਂ ਜਾਂ ਮੂਵੀ ਦੇ ਵਿੱਚ ਇਹੋ ਜਿਹੇ ਕਿਰਦਾਰ ਵੇਖੀਦੇ ਸੀ, ਪੰਜਾਬ 'ਚ ਐਸਾ ਪਹਿਲਾ ਚਾਂਸ ਹੋ ਰਿਹਾ, ਕਿਹਨੂੰ ਕਿੱਦਾਂ ਦੇਖਦੇ?
ਦੇਖੋ ਜੀ, ਪੰਜਾਬ 'ਚ ਇਹ ਪਹਿਲਾ ਚਾਂਸ ਨਹੀਂ ਹੋਇਆ, ਇਹ ਪਹਿਲਾਂ ਵੀ ਬਹੁਤ ਵਾਰੀ ਇਹ ਚੀਜ਼ ਹੋ ਰਿਹਾ ਵਾ, ਪਰ ਲੋੜ ਸੀਗੀ ਅਵੇਅਰਨੈਸ ਦੀ। ਅੱਜ ਸਾਡੇ ਚੀਜ਼ ਇਹ ਧਿਆਨ ਦੇ ਵਿੱਚ ਆਈ ਆ। ਔਰ ਦੂਸਰਾ ਜਿਹੜੀ ਚੀਜ਼ ਆ ਕਿ ਵਿਦੇਸ਼ੀ ਕਲਚਰ ਜਿਹੜਾ ਸਾਡੇ ਤੇ ਬਹੁਤ ਹੈਵੀ ਹੋ ਚੁੱਕਿਆ ਵਾ, ਔਰ ਉਹਦਾ ਬੇਸਿਕ ਜਿਹਾ ਕਾਰਨ ਇਹ ਵਾ ਕਿ ਵੀ ਸਾਡੇ ਜਿਹੜੇ ਲੋਕ ਆ ਜਿਹੜੇ ਆਪਣੇ ਧਰਮ ਤੋਂ, ਆਪਣੇ ਧਰਮ ਗ੍ਰੰਥਾਂ ਤੋਂ, ਆਪਣੇ ਗੁਰਦੁਆਰਾ ਸਾਹਿਬ ਤੋਂ, ਆਪਣੇ ਮੰਦਰਾਂ ਤੋਂ, ਆਪਣੇ ਈਸ਼ਟਾਂ ਤੋਂ ਜਿਹੜੇ ਬੇਮੁਖ ਹੋ ਚੁੱਕੇ ਹੋਏ ਆ, ਔਰ ਪ੍ਰਚਾਰ ਦੀ ਕਮੀ ਆ ਜਿਹਦੇ ਕਰਕੇ ਇਹ ਚੀਜ਼ ਹੋ ਰਹੀ ਆ। ਤੁਸੀਂ ਵੇਖੋ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਪਿੱਛੇ ਵੀ ਤੁਸੀਂ ਵੇਖ ਲਓ, ਹਰਿਮੰਦਰ ਸਾਹਿਬ ਦੇ ਲਾਗੇ ਵੀ ਕੀ ਕੁਝ ਹੋ ਰਿਹਾ ਵਾ, ਔਰ ਹੁੱਕਾ ਬਾਰਾਂ ਚੱਲਦੀਆਂ ਪਈਆਂ ਗੁਰੂ ਨਗਰੀ ਦੇ ਵਿੱਚ, ਦੇਹ ਵਪਾਰ ਚੱਲ ਰਿਹਾ ਪਿਆ। ਆਹ ਨਵੀਂ ਚੀਜ਼ ਆ ਗਈ ਹੈ ਕਿ ਸ਼ੈਤਾਨ ਨੂੰ ਪੂਜਣ ਵਾਲੀ ਚੀਜ਼, ਹੈਲੋਵਿਨ ਡੇ। ਹੋਟਲਾਂ ਨੇ ਤੇ ਆਪਣਾ ਵਪਾਰ ਹੀ ਬਣਾ ਲਿਆ ਵਾ ਕਿ ਕਿਸੇ ਦਾ ਬੱਚਾ ਰੋਲ ਕੇ ਤੇ ਆਪਣਾ ਉਹਨਾਂ ਨੇ ਘਰ ਭਰਨਾ ਵਾ। ਪਰ ਮੈਂ ਇੱਕ ਉਹਨਾਂ ਨੂੰ ਵੀ ਇੱਕ ਚੀਜ਼ ਕਹਿਣਾ ਚਾਹਾਂਗਾ ਕਿ ਜੇ ਕਿਸੇ ਦਾ ਘਰ ਫੂਕਦੇ ਜੇ ਨਾ, ਤੇ ਸੇਕ ਇੱਕ ਨਾ ਇੱਕ ਦਿਨ ਤੁਹਾਡੇ ਘਰ ਤੱਕ ਵੀ ਪਹੁੰਚਣਾ ਜੇ। ਸਾਡੇ ਵੱਲੋਂ ਬਿਲਕੁਲ ਵਿਰੋਧ ਕੀਤਾ ਜਾਊਗਾ। ਅਸੀਂ ਇਸ ਚੀਜ਼ ਦੀ ਪ੍ਰਸ਼ਾਸਨ ਨੂੰ ਵੀ ਰਿਟਨ 'ਚ ਵੀ ਕੰਪਲੇਂਟ ਕੀਤੀ ਆ ਕਿ ਇਹ ਸਾਡੀ ਗੁਰੂ ਨਗਰੀ ਆ, ਇਹ ਪਵਿੱਤਰ ਨਗਰੀ ਆ, ਇਹਦੇ ਵਿੱਚ ਸਾਡੇ ਗੁਰੂਆਂ ਦੀ ਪੂਜਾ ਹੋਏਗੀ, ਸਾਡੇ ਭਗਵਾਨ ਰਾਮ, ਭਗਵਾਨ ਵਾਲਮੀਕੀ ਮਹਾਰਾਜ, ਭਗਵਾਨ ਕ੍ਰਿਸ਼ਨ ਜੀ ਦੀ ਪੂਜਾ ਹੋਣੀ ਚਾਹੀਦੀ ਆ, ਨਾ ਕਿ ਸ਼ੈਤਾਨਾਂ ਦੀ ਪੂਜਾ ਹੋਣੀ ਚਾਹੀਦੀ ਆ, ਨਾ ਕਿ ਭੂਤਾਂ ਦੀ ਪੂਜਾ ਹੋਣੀ ਚਾਹੀਦੀ ਆ।
ਹੋਰ ਵੀ ਜਥੇਬੰਦੀਆਂ ਤੁਹਾਡੇ ਨਾਲ?
ਬਿਲਕੁਲ ਜੀ, ਸਾਡੀ ਹੋਰ ਜਥੇਬੰਦੀਆਂ ਨਾਲ ਵੀ ਗੱਲਬਾਤ ਚੱਲ ਰਹੀ ਆ ਔਰ 31 ਤਰੀਕ ਨੂੰ ਉਹਨਾਂ ਦਾ ਪ੍ਰੋਗਰਾਮ ਆ, ਔਰ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਇੱਕ ਅਲਟੀਮੇਟਮ ਵੀ ਦਿੱਤਾ ਹੋਇਆ ਵਾ ਕਿ ਇਹਨਾਂ ਦੇ ਪ੍ਰੋਗਰਾਮ ਤੇ ਰੋਕ ਲਾਣੀ ਚਾਹੀਦੀ ਆ। ਔਰ ਇਹ ਬਹੁਤ ਜ਼ਰੂਰੀ ਚੀਜ਼ ਹੈ, ਕਿਉਂਕਿ ਸਾਡੀ ਸੰਸਕ੍ਰਿਤੀ, ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਵਾ, ਸਾਡੀ ਸੰਸਕ੍ਰਿਤੀ ਆ ਚੇਤਨ ਨੂੰ ਪੂਜਣ ਵਾਲੀ, ਨਾ ਕਿ ਜੜ ਨੂੰ, ਨਾ ਕਿ ਕਬਰਾਂ ਨੂੰ ਪੂਜਣ ਵਾਲੀ। ਕੀ ਅਸੀਂ ਕਬਰਾਂ ਨੂੰ ਪੂਜਣ ਵਾਲੇ ਲੋਕ ਆ? ਇਹ ਤੇ ਪੱਛਮੀ ਲੋਕ ਜਿਹੜੇ ਆ, ਹੁਣ ਕਈ ਇਹਨਾਂ ਦੇ ਵੀਡੀਓਜ਼ ਵੀ ਦੇਖੇ ਜਾਵਾਂਗੇ ਕਿ ਵੀ ਹਰ ਐਤਵਾਰ ਜਿਹੜੀਆਂ ਵਾ ਉਹ ਮੁਰਦੇ ਉੱਠ ਕੇ ਜੀ ਪੈਂਦੇ ਆ ਤੇ ਅਸੀਂ ਉਹਨਾਂ ਨੂੰ ਮਿਲਣ ਜਾਂਦੇ ਆ। ਸਾਡੀ ਐਸੀ ਸੰਸਕ੍ਰਿਤੀ ਬਿਲਕੁਲ ਨਹੀਂ ਹੈਗੀ। ਅਸੀਂ ਸਿਰਫ ਸਰਾਧ ਪੂਜਦੇ ਆ ਔਰ ਸਰਾਧਾਂ ਦੇ ਵਿੱਚ ਵੀ ਕੁਝ ਦਿਨ ਹੁੰਦੇ ਆ, ਨਾ ਕਿ ਅਸੀਂ ਉਹਨਾਂ ਦੀਆਂ ਮੁਰਦਿਆਂ ਦੀਆਂ ਵੇਸ਼ਭੂਸ਼ਾਵਾਂ ਧਾਰਨ ਕਰਦੇ ਆ। ਇਹ ਲੋੜ ਆ। ਔਰ ਫਿਰ ਇੱਕ ਵਾਰੀ ਮੈਂ ਜਿਹੜੇ ਐਸੇ ਮਾਂ ਪਿਓ ਆ ਉਹਨਾਂ ਨੂੰ ਮੈਂ ਲਾਹਨਤ ਪਾਉਣਾ ਚਾਹਾਂਗਾ ਕਿ ਵੀ ਮੰਨਤਾਵਾਂ ਮੰਨ ਮੰਨ ਕੇ, ਸੁੱਖਾਂ ਸੁੱਖ ਸੁੱਖ ਕੇ ਤੁਸੀਂ ਬੱਚੇ ਮੰਗਦੇ ਜੇ ਪ੍ਰਮਾਤਮਾ ਕੋ, ਔਰ ਫਿਰ ਤੁਸੀਂ ਆ ਜਾ ਕੇ ਐਕਟੀਵਿਟੀਜ਼ ਦੇ ਨਾਂ ਤੇ ਰੈਸਟ ਇਨ ਪੀਸ ਬੱਚਿਆਂ ਨੂੰ ਰੱਖਣਾ ਚਾਹੁੰਦੇ। ਰੈਸਟ ਇਨ ਪੀਸ ਦਾ ਮਤਲਬ ਕੀ ਆ? ਪਹਿਲਾਂ ਮੈਨੂੰ ਆਹ ਦੱਸੋ, ਕੀ ਤੁਸੀਂ ਬੱਚਿਆਂ ਨੂੰ ਇਸ ਰੂਪ ਦੇ ਵਿੱਚ ਵੇਖਣਾ ਚਾਹੋਗੇ ਜਾਂ ਇਸ ਰੂਪ ਦੇ ਵਿੱਚ ਵੇਖਣਾ ਚਾਹੋਗੇ? ਚੁਣਾਵ ਤੁਹਾਨੂੰ ਹੀ ਕਰਨਾ ਪਵੇਗਾ, ਅੱਜ ਲੋੜ ਹੈ।
ਕੱਲ ਪ੍ਰੋਗਰਾਮ ਹੁੰਦਾ ਵਾ ਉੱਥੇ ਪੱਬ ਦੇ ਵਿੱਚ, ਕਿੱਦਾਂ ਆਪਣੇ ਘਰ ਦੇ ਬੱਚੇ ਵੀ ਜਾਣਗੇ? ਤੁਹਾਨੂੰ ਲੱਗਦਾ ਨਹੀਂ ਗਲਤ ਸੰਦੇਸ਼ ਜਾਏਗਾ ਬੱਚਿਆਂ 'ਚ ਨੈਗੇਟਿਵਿਟੀ? ਕਿੱਦਾਂ ਅੱਜ ਕੱਲ੍ਹ ਬੱਚਿਆਂ ਨੂੰ ਹੋਰ ਕਿਸੇ ਕੰਮਾਂ 'ਚ ਨਹੀਂ ਲਾ ਸਕਦੇ, ਆਪਾਂ ਨੈਗੇਟਿਵਿਟੀ 'ਚ ਲਾ ਰਹੇ ਹਾਂ, ਆਪ ਹੀ ਨੁਕਸਾਨ ਕਰ ਰਹੇ ਹਾਂ।
ਬਿਲਕੁਲ ਜੀ, ਜਿਹੜਾ ਸੋਸ਼ਲ ਮੀਡੀਆ ਦਾ ਯੁੱਗ ਆ, ਉਹਦੇ ਵਿੱਚ ਬੱਚਿਆਂ ਨੂੰ ਤੁਸੀਂ ਆਪ ਹੀ ਬੱਚਿਆਂ ਨੂੰ ਅਸੀਂ ਮੋਬਾਈਲ ਦੇ ਦੇ ਦਿੰਦੇ ਆ, ਛੋਟੇ ਛੋਟੇ ਬੱਚਿਆਂ ਨੂੰ ਵਿੱਚ ਅਸ਼ਲੀਲਤਾ, ਨੰਗੇਜ ਪਾਉਣ, ਸਭ ਕੁਝ ਜਿਹੜੀ ਆ ਚੀਜ਼ਾਂ ਆ ਰਹੀਆਂ ਵਾ। ਔਰ ਸਾਡੀ ਆਪਣੀ ਜਿਹੜੀ ਸੰਸਕ੍ਰਿਤੀ ਆ, ਔਰ ਤੁਸੀਂ ਵੇਖੋ ਵਿਦੇਸ਼ਾਂ ਦੇ ਜਿਹੜੇ ਬੱਚੇ ਆ ਉਹ ਸਾਡੀ ਸੰਸਕ੍ਰਿਤੀ ਨੂੰ ਅਪਣਾ ਰਹੇ ਆ, ਔਰ ਸਾਡੇ ਬੱਚੇ ਜਿਹੜੇ ਆ ਉਹ ਵਿਦੇਸ਼ੀ ਸੰਸਕ੍ਰਿਤੀ ਅਪਣਾ ਰਹੇ ਆ, ਸ਼ੈਤਾਨ ਨੂੰ ਪੂਜ ਰਹੇ ਆ, ਸ਼ੈਤਾਨ ਨੂੰ ਸਭ ਕੁਝ ਮੰਨੀ ਜਾ ਰਹੇ ਆ। ਡੈਵਲਸ ਡੈਵਲ ਸਾਰੇ ਪਾਸੇ ਹੋ ਸਕਾ ਵਾ, ਤੇ ਫਿਰ ਗੋਡ ਨੂੰ ਕੌਣ ਪੂਜੂਗਾ ਜੇ ਸਾਰੇ ਡੈਵਲ ਨੂੰ ਹੀ ਪੂਜੀ ਜਾਣਗੇ? ਇਹ ਸਾਡੀ ਸੰਸਕ੍ਰਿਤੀ ਲਈ, ਸਾਡੇ ਸਮਾਜ ਲਈ ਇੱਕ ਬਹੁਤ ਖਤਰਨਾਕ ਚੀਜ਼ ਆ। ਸਾਡੀ ਸੰਸਕ੍ਰਿਤੀ ਤੇ ਮੈਂ ਇੱਕ ਕਹਾਂਗਾ ਕਿ ਵੀ ਅਸ਼ਲੀਲ ਹਮਲਾ ਵੀ ਆ ਔਰ ਇੱਕ ਬਹੁਤ ਜ਼ਿਆਦਾ ਸ਼ੈਤਾਨੀ ਹਮਲਾ ਵੀ ਆ, ਜਿਹਨੂੰ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਔਰ ਮੈਂ ਆਪਣੀ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦਾ ਵਾਂ, ਔਰ ਮਾਨਯੋਗ ਸਾਡੇ ਜਿਹੜੇ ਜਥੇਦਾਰ ਸਾਹਿਬ ਆ ਗੜਗੱਜ ਜੀ, ਉਹਨਾਂ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਵੀ ਉਹ ਵੀ ਇਸ ਚੀਜ਼ ਵੱਲ ਥੋੜਾ ਜਿਹਾ ਧਿਆਨ ਦੇਣ ਕਿ ਵੀ ਗੁਰੂ ਨਗਰੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਔਰ ਵਾਲਮੀਕੀ ਆਸ਼ਰਮ ਦੇ ਵੀ ਸੰਤ ਮਹਾਂਪੁਰਸ਼, ਉਹਨਾਂ ਨੂੰ ਵੀ ਅਪੀਲ ਕਰਦਾ ਵਾਂ, ਦੁਰਗਿਆਣਾ ਤੀਰਥ ਦੇ ਜਿਹੜੇ ਆ ਭੈਣ ਜੀ ਹੁਣੀ ਲਕਸ਼ਮੀਕਾਂਤ ਚਾਵਲਾ ਜੀ, ਉਹਨਾਂ ਨੂੰ ਵੀ ਅਪੀਲ ਕਰਦਾ ਵਾਂ ਕਿ ਇਸ ਚੀਜ਼ ਦੇ ਉੱਤੇ ਰੋਕ ਲਾਉਣ ਲਈ ਕਿਰਪਾਲਤਾ ਕੀਤੀ ਜਾਵੇ, ਨਹੀਂ ਤੇ ਸਾਡੀ ਸੰਸਕ੍ਰਿਤੀ ਜਿਹੜੀ ਸਾਡੀ ਨੌਜਵਾਨ ਪੀੜ੍ਹੀ ਆ ਉਹ ਜਿਹੜੀ ਆ ਗਰਦ ਵੱਲ ਜਾ ਰਹੀ ਆ। ਇੰਨਾ ਹੀ ਕਹਿੰਦਾ ਆ ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।